ਮਿੱਤਰੋ, ਬਹੁਤ ਵਧੀਆ ਸੋਫੇ ਆ, ਇਹੀ ਸੋਫੇ ਹਜ਼ਾਰ ਰੁਪਈਏ ਦੇ ਵਿੱਚ ਮਿਲ ਜਾਣੇ ਆ। ਟੌਰ ਨਾਲ ਘਰੇ ਲੈ ਜਾਣੇ ਆ ਤੇ ਲੱਤ ਤੇ ਲੱਤ ਰੱਖ ਲੈਣੀ ਆ ਏ ਤੇ ਟੌਰ ਨਾਲ ਬਹਿ ਜਾਣਾ ਜਾ ਕੇ ਘਰੇ ਤੇ ਨਜ਼ਾਰਾ ਆਊਗਾ ਮਿੱਤਰੋ। ਇਹ ਨਾ ਸੋਚੋ ਵੀ ਕਿਸੇ ਦੇ ਘਰੇ ਪਏ ਆ। ਤੇ ਆਹ ਦੇਖੋ ਮਿੱਤਰੋ, ਦੁਕਾਨ ਨਵੀਂ ਪਾਈ ਆ, ਘੁੰਮਣ ਵਾਲੀ ਕੁਰਸੀ ਤੇ ਬਹਿ ਜਾਣਾ ਕਾਊਂਟਰ ਮੰਗਾ ਕੇ। ਦੇਖੋ ਆਉਂਦਾ ਨਾ ਨਜ਼ਾਰਾ। ਤੇ ਆਹ ਮਿੱਤਰੋ ਗਰਮ ਪਾਣੀ ਨਾਲ ਨਹਾਉਣਾ ਵਾ। ਦੇਖੋ ਮਿੱਤਰੋ, ਗੀਜ਼ਰ ਵੀ ਆ ਗਏ ਆ, ਪਾਥੀਆਂ ਨਾਲ ਮੱਥਾ ਬਹੁਤ ਟਾਈਮ ਮਾਰ ਲਿਆ, ਹਜ਼ਾਰ ਚ ਹੀ ਇਹ ਮਿਲ ਜਾਣਾ ਵਾ। ਇਹ ਤੁਸੀਂ ਲਿਜਾ ਸਕਦੇ ਹੋ, ਬਹੁਤ ਘੈਂਟ ਚੀਜ਼ ਆ ਇਹ ਵੀ। ਹਜ਼ਾਰ ਰੁਪਈਆ ਹੀ ਦੇਣਾ ਮਿੱਤਰੋ, ਕੋਈ ਬਾਹਲੇ ਪੈਸੇ ਦੇਣ ਦੀ ਲੋੜ ਨਹੀਂ, ਠੀਕ ਆ ਨਾ ਜੀ। ਤੇ ਬਾਕੀ ਚੀਜ਼ਾਂ ਦੇਖੋ, ਬਹੁਤ ਚੀਜ਼ਾਂ ਪਈਆਂ ਵਾ ਮਿੱਤਰੋ, ਆ ਕੇ ਦੇਖ ਲਿਓ ਤੁਸੀਂ। ਐ ਨਹੀਂਗਾ ਵੀ ਥੋੜੀਆਂ ਚੀਜ਼ਾਂ ਵਾ, ਥੋੜੀਆਂ ਜਿਹੀਆਂ ਚੀਜ਼ਾਂ ਤੁਹਾਨੂੰ। ਲਓ ਵੀ ਮਿੱਤਰੋ, ਦੌਧਰ ਪਿੰਡ ਦੇ ਵਿੱਚ ਲੈ ਆਏ ਆ ਤੁਹਾਨੂੰ, ਇੱਥੇ ਲੋਨ ਮੇਲਾ ਲੱਗਿਆ ਹੋਇਆ ਵਾ, ਹਜ਼ਾਰ ਰੁਪਏ ਦੇ ਵਿੱਚ ਹੀ ਚੀਜ਼ ਮਿਲ ਜਾਂਦੀ ਆ ਮਿੱਤਰੋ। ਮਗਰ ਚੀਜ਼ਾਂ ਦੇਖੋ ਪਈਆਂ, ਸੋਫੇ ਪਏ ਆ, ਜੋ ਤੁਹਾਨੂੰ ਸੋਫਾ ਦਿਖਾਉਨੇ ਆ। ਆਹ ਸੋਫਾ ਦੇਖੋ, ਬਹੁਤ ਵਧੀਆ ਸੋਫਾ ਵਾ। ਦੇਖੋ ਮਿੱਤਰੋ, ਪੋਲਾ ਪੋਲਾ ਸੋਫਾ ਵਾ, ਗਾਰੰਟੀ ਵੀ ਫੁੱਲ ਆ ਬਾਈ ਹੁਣੀ ਕਹਿੰਦੇ ਇਹਦੀ। ਹਜ਼ਾਰ ਰੁਪਈਆ ਹੀ ਦੇਣਾ ਤੁਸੀਂ, ਬਾਹਲੇ ਪੈਸੇ ਨਹੀਂ ਦੇਣ ਦੀ ਲੋੜ ਹੈਗੀ, ਸਿਰਫ ਹਜ਼ਾਰ ਹੀ ਦੇਣਾ ਵਾ। ਦੇਖੋ ਜੀ, ਗਾਰੰਟੀ ਵੀ ਇਹਦੀ ਫੁੱਲ ਆ, ਪੰਜਾਂ ਸਾਲਾਂ ਦੀ ਗਾਰੰਟੀ ਦਿੱਤੀ ਆ ਬਾਈ ਹੁਣਾਂ ਨੇ। ਆਹ ਦੇਖੋ ਜੀ, ਇਹਦਾ ਰੰਗ ਕਿੰਨਾ ਸੋਹਣਾ ਵਾ, ਇਹ ਤੇ ਵੀ ਬਹਿ ਕੇ ਦਿਖਾਉਂਦੇ ਆ, ਨਜ਼ਾਰਾ ਆਉਂਦਾ ਵਾ ਬਹਿ ਕੇ, ਪੋਲੇ ਪੋਲੇ ਆ ਪੂਰੇ। ਤੇ ਗਾਰੰਟੀ ਵੀ ਇਹਦੀ ਫੁੱਲ ਆ ਮਿੱਤਰੋ, ਪੰਜ ਸਾਲਾਂ ਦੀ ਗਾਰੰਟੀ ਦਿੱਤੀ ਆ ਬਾਈ ਹੁਣਾਂ ਨੇ। ਤੇ ਆਜੋ ਜਿਹੜਾ ਖੂੰਜੇ ਜੇ ਚ ਲੱਗਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਪਿਆ ਵਾ ਉਹ, ਦੇਖੋ ਕਿੰਨਾ ਘੈਂਟ ਆ। ਐ ਨਹੀਂ ਕੋਈ ਬੀਬੀ ਕਹਿ ਸਕਦੀ ਵੀ ਉਹਨਾਂ ਦੇ ਇਹ ਪਿਆ ਆਪਣੇ ਹੈ ਨਹੀਂ। ਹਜ਼ਾਰ ਚ ਹੀ ਲੈ ਜਾਓ ਮਿੱਤਰੋ ਤੇ ਘਰੇ ਜਾ ਕੇ ਲੱਤ ਤੇ ਲੱਤ ਰੱਖ ਕੇ ਬਹਿ ਜਾਓ ਏਦਾਂ, ਤੇ ਨਜ਼ਾਰਾ ਆ ਜਾਂਦਾ ਵਾ। ਜਦੋਂ ਇਹ ਲੱਗਿਆ ਹੋਵੇ ਖੂੰਜੇ ਦੇ ਵਿੱਚ, ਅਗਲਾ ਕਹਿੰਦਾ ਬਈ ਉਹਨਾਂ ਦੇ ਖੂੰਜੇ ਵਾਲਾ ਸੋਫਾ ਲੱਗਿਆ ਹੋਇਆ। ਇੱਧਰ ਦੇਖੋ ਮਿੱਤਰੋ, ਰੰਗ ਕਿੰਨਾ ਪਿਆਰਾ ਪਿਆ ਵਾ ਦੇਖੋ। ਤੇ ਆਹ ਟੇਬਲ ਦੇਖੋ, ਇਹ ਟੇਬਲ ਵੀ ਮਿੱਤਰੋ ਨਾਲ ਦੇਣਾ ਬਾਈ ਹੁਣਾਂ ਨੇ, ਕੱਲਾ ਸੋਫਾ ਨਹੀਂ ਹਜ਼ਾਰ ਚ ਤੁਹਾਨੂੰ ਦੇਣਾ, ਕਿਉਂਕਿ ਹਜ਼ਾਰ ਚ ਤਾਂ ਦੇਖਿਆ ਜਾਵੇ ਸਰ੍ਹਾਣਾ ਨਹੀਂ ਆਉਂਦਾਗਾ ਵੀ ਸਰ੍ਹਾਣਾ ਆ ਜਾਊਗਾ। ਬਾਈ ਹੁਣੀ ਗੱਦੇ ਦੇਈ ਜਾਂਦੇ ਆ, ਸੋਫੇ ਦੇਈ ਜਾਂਦੇ ਆ, ਬੈੱਡ ਦੇਈ ਜਾਂਦੇ ਆ, ਲਵਾਰੀਆਂ ਦੇਈ ਜਾਂਦੇ ਆ, ਦੇਖੋ ਕਿੰਨੀਆਂ ਚੀਜ਼ਾਂ ਦੇਈ ਜਾਂਦੇ ਆ। ਤੇ ਆਹ ਦੇਖੋ ਸੋਫਾ ਕਿੰਨਾ ਘੈਂਟ ਆ, ਇਹ ਵੀ ਖੂੰਜੇ ਵਾਲਾ ਵਾ, ਖੂੰਜੇ 'ਚ ਜਿਹੜਾ ਲੱਗਦਾ ਹੁੰਦਾ ਵਾ। ਤੇ ਨਾਲ ਇਹਦੇ ਗੱਦੀਆਂ ਜਿਹੀਆਂ ਉਰਲੀ ਸਾਈਡ ਪਈਆਂ, ਇਹ ਨਹੀਂ ਵੀ ਕੱਲਾ ਐ ਖੂੰਜੇ ਜਿਹੇ ਵਾਲਾ ਮਿਲ ਜਾਣਾ ਵਾ, ਨਾਲ ਗੱਦੀਆਂ ਵੀ ਬਾਈ ਹੁਣੀ ਦਿੰਦੇ ਆ, ਠੀਕ ਆ ਨਾ ਜੀ। ਤੇ ਬੈੱਡ ਵੀ ਆ ਬਾਈ ਹੁਣੀ ਲੈ ਕੇ ਆਏ, ਹਜ਼ਾਰ ਰੁਪਈਆ ਲੈ ਕੇ ਆਉਣਾ ਮਿੱਤਰੋ, ਕੋਈ ਬਾਹਲੇ ਨੀ ਗੇ ਵੀ ਬਾਹਲੇ ਰੁਪਈਏ ਲੈ ਕੇ ਆਉਣੇ ਆ। ਜਾਂ ਹੋਰ ਚੀਜ਼ਾਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਇੱਧਰ ਵੀ ਸੋਫਾ ਪਿਆ ਵਾ ਮਿੱਤਰੋ, ਤੇ ਰੰਗ ਦੇਖੋ ਮਿੱਤਰੋ ਕਿੰਨੇ ਪਿਆਰੇ ਪਿਆਰੇ ਆ। ਗਾਰੰਟੀ ਵੀ ਪੰਜਾਂ ਸਾਲਾਂ ਦੀ ਗਾਰੰਟੀ ਦਿੰਦੇ ਆ ਬਾਈ ਹੁਣੀ, ਆਏ ਨਹੀਂਗਾ ਬਈ ਇੱਕ ਅੱਧੇ ਸਾਲ ਦੀ ਗਾਰੰਟੀ ਆ ਜਾਂ ਜਦੋਂ ਲੈ ਕੇ ਆਏ ਸੋਚੋਗੇ ਵੀ ਹਜ਼ਾਰ ਦੇ ਵਿੱਚ ਖਣੀ ਮਾੜੀ ਚੀਜ਼ ਬਾਈ ਹੁਣੀ ਦਈ ਜਾਂਦੇ, ਪੰਜਾਂ ਸਾਲਾਂ ਦੀ ਗਾਰੰਟੀ ਆ। ਹੁਣ ਜਿਵੇਂ ਠੰਡ ਆ ਗਈ ਨਾ, ਠੰਡ ਦੇ ਵਿੱਚ ਠੰਡੇ ਪਾਣੀ 'ਚ ਹੱਥ ਨਹੀਂ ਬੀਬੀਆਂ ਨੂੰ ਪਾਉਣ ਦੀ ਲੋੜ, ਕੱਪੜੇ ਸਿੱਟੋ ਚੱਕ ਕੇ ਤੇ ਕੱਢੋ ਬਾਹਰ, ਤੇ ਬਸ ਨਜ਼ਾਰਾ ਵਾ ਮਿੱਤਰੋ ਪੂਰਾ ਫੁੱਲ। ਦੇਖੋ ਵਾਸ਼ਿੰਗ ਮਸ਼ੀਨ ਵੀ ਮਿਲ ਜਾਣੀ ਆ, ਵਧੀਆ ਕੰਪਨੀ ਦੀ ਆ, ਜਿਵੇਂ ਸੈਮਸੰਗ ਹੋ ਗਈ, ਐਲ ਜੀ ਹੋ ਗਈ, ਵਧੀਆ ਕੰਪਨੀ ਦੀਆਂ ਇਹ ਵੀ। ਤੇ ਆਜੋ ਮਿੱਤਰੋ, ਹੋਰ ਚੀਜ਼ਾਂ ਵੀ ਦਿਖਾਉਂਦੇ ਆ ਤੁਹਾਨੂੰ।
ਦੇਖੋ ਜੀ, ਆ ਆ ਗਿਆ ਗੱਦਾ ਆ ਗਿਆ, ਇਹ ਵੀ ਸਸਤਾ ਹੀ ਆ, ਇਹਦਾ ਸਿੰਗਲ ਆ, ਉਹ ਉਧਰ ਡਬਲ ਪਿਆ ਵਾ, ਉਹ ਵੀ ਸਸਤਾ ਹੀ ਆ, ਐ ਨਹੀਂਗਾ ਵੀ ਬਾਹਲੇ ਮਹਿੰਗੇ ਆ। ਤੇ ਜੇ ਦੁਕਾਨ ਪਾਈ ਆ ਤੇ ਆ ਘੁੰਮਣ ਵਾਲੀ ਕੁਰਸੀ ਰੱਖਣੀ ਆ ਤੇ ਇੱਧਰ ਕਾਊਂਟਰ ਲਾਉਣਾ ਵਾ, ਇਹ ਵੀ ਹਜ਼ਾਰ ਚ ਹੀ ਘੁੰਮਣ ਵਾਲੀ ਕੁਰਸੀ ਤੇ ਬਹਿ ਸਕਦੇ ਆ ਤੁਸੀਂ। ਐ ਨਹੀਂਗਾ ਵੀ ਬਾਹਲੇ ਪੈਸੇ ਲਾਉਣ ਦੀ ਲੋੜ ਆ। ਕਈ ਬੰਦੇ ਸੋਚੀ ਜਾਂਦੇ ਵੀ ਘੁੰਮਣ ਵਾਲੀ ਕੁਰਸੀ ਤੇ ਬਹਿਣਾ ਵਾ, ਵੀ ਇਹ ਤਾਂ ਆਊਗੀ ਦਸ ਹਜ਼ਾਰ ਦੀ ਆਊ ਜਾਂ ਬਾਰਾਂ ਦੀ ਆਊਗੀ, ਤੇ ਇਹ ਮਿੱਤਰੋ ਹਜ਼ਾਰ ਦੀ ਲਿਜਾ ਸਕਦੇ ਆ ਤੁਸੀਂ। ਆ ਜਾਓ ਮਿੱਤਰੋ, ਉਧਰ ਦਿਖਾਉਂਦੇ ਆ ਤੁਹਾਨੂੰ ਚੀਜ਼ਾਂ ਹੋਰ। ਆ ਜਿਵੇਂ ਜੂਸਰ ਪਏ ਆ, ਆ ਐਲ ਸੀ ਡੀਆਂ ਪਈਆਂ, ਬੱਤੀ ਇੰਚ ਐਲ ਸੀ ਡੀ ਆ। ਦੇਖੋ ਮਿੱਤਰੋ, ਇਹ ਵੀ ਹਜ਼ਾਰ ਚ ਹੀ ਮਿਲ ਜਾਣੀ ਆ ਤੇ ਐਂ ਲੱਗੂ ਜਿਵੇਂ ਛਿਲਮਾ ਲੱਗਿਆ ਹੁੰਦਾ ਵਾ, ਵੱਡੀਆਂ ਵੱਡੀਆਂ ਫੋਟੋਆਂ ਲੱਗ ਜਾਣੀਆਂ ਵਾ। ਤੇ ਆਹ ਲਵਾਰੀਆਂ ਪਈਆਂ ਵਾ, ਲਵਾਰੀਆਂ ਬਹੁਤ ਘੈਂਟ ਘੈਂਟ ਲਵਾਰੀਆਂ ਵਾ। ਦੇਖੋ ਮਿੱਤਰੋ, ਇਹ ਵੀ ਹਜ਼ਾਰ ਰੁਪਈਆ ਤੁਸੀਂ ਜੇਬ 'ਚ ਪਾ ਕੇ ਲਿਆਉਣਾ ਵਾ, ਕੋਈ ਬਾਹਲੇ ਪੈਸੇ ਨਹੀਂ ਲਿਆਉਣ ਦੀ ਲੋੜ, ਹਜ਼ਾਰ ਲਿਆਉਣਾ ਵਾ। ਤੇ ਉਧਰੋਂ ਮਿੱਤਰੋ ਤੁਸੀਂ ਬੈਂਕ ਖਾਤਾ ਲਿਆਉਣਾ ਵਾ ਤੇ ਆਧਾਰ ਕਾਰਡ ਲਿਆਉਣਾ ਤੇ ਪੈਨ ਕਾਰਡ, ਇਹ ਤਿੰਨ ਚੀਜ਼ਾਂ ਹੀ ਚੇਤੇ ਰੱਖਣੀਆਂ, ਇਹ ਤਿੰਨ ਚੀਜ਼ਾਂ ਹੀ ਲਿਆਉਣੀਆਂ। ਤੇ ਬੈਂਕ 'ਚ ਐ ਨਹੀਂਗਾ ਵੀ ਖਾਤੇ 'ਚ ਬਾਈ ਹੁਣੀ ਕਹਿੰਦੇ ਰੁਪਈਏ ਹੋਣ, ਬੈਂਕ ਖਾਤਾ ਲਿਆ ਦਿਓ ਬਾਈ ਹੁਣੀ ਕਹਿੰਦੇ। ਦੇਖੋ ਜੀ, ਆਹ ਢੋਆਂ ਪਈਆਂ ਵਾ, ਬਹੁਤ ਸੋਹਣੀਆਂ ਸੋਹਣੀਆਂ ਢੋਆਂ ਵਾ। ਦੇਖੋ ਜੀ, ਆਹ ਹੋਰ ਚੀਜ਼ਾਂ ਵੀ ਆ ਮਿੱਤਰੋ। ਆਪਾਂ ਨੂੰ ਥੋੜਾ ਜਿਹਾ ਹਨੇਰਾ ਹੋ ਗਿਆ ਸੀਗਾ ਤੇ ਦਿਨੇ ਬਣਾਉਣ ਵਾਲੀ ਸੀਗੀ ਵੀਡੀਓ, ਤੇ ਕੱਲ ਨੂੰ ਵੀ ਬਣਾਵਾਂਗੇ ਵੀਡੀਓ, ਕੁੱਲ ਚੀਜ਼ ਦਿਖਾਵਾਂਗੇ। ਅੱਜ ਥੋੜੀਆਂ ਜਿਹੀਆਂ ਚੀਜ਼ਾਂ ਦਿਖਾ ਸਕੇ ਆ ਮਿੱਤਰੋ। ਜਿਵੇਂ ਆਹ ਮੰਨ ਲਓ ਵੀ ਧੂੰਆਂ ਪਾਉਣ ਦੀ ਨਹੀਂ ਅੱਖਾਂ 'ਚ ਲੋੜ ਹੈਗੀ, ਹੁਣ ਸੁੱਚ ਹੀ ਨੱਪਣੀ ਆ, ਸੁੱਚ ਨੱਪ ਕੇ ਤੇ ਪੰਦਰਾਂ ਮਿੰਟਾਂ ਬਾਅਦ ਆ ਕੇ ਤੁਸੀਂ ਨਹਾ ਲੈਣਾ ਵਾ। ਆਹ ਇਹ ਨਹੀਂਗਾ ਵੀ ਅੱਖਾਂ ਕਾਲੀਆਂ ਹੋ ਜਾਣਗੀਆਂ। ਕਈ ਵਾਰੀ ਬੰਦਾ ਕਹਿ ਦਿੰਦਾ ਵੀ ਹਾਲੇ ਤਾਂ ਅੱਗ ਮਚਾਉਣੀ ਫੇਰ ਪਾਣੀ ਗਰਮ ਹੋਊ, ਇਹਦਾ ਮਿੰਟਾਂ ਦਸਾਂ 'ਚ ਕਰ ਦੇਣਾ ਵਾ, ਹਜ਼ਾਰ ਰੁਪਈਆ ਹੀ ਲਾਉਣ ਦੀ ਲੋੜ ਆ, ਠੀਕ ਆ ਨਾ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਕਿਉਂਕਿ ਹਜ਼ਾਰ ਵਾਲੀ ਵੀਡੀਓ ਆ, ਕਈ ਬੰਦਿਆਂ ਕੋਲੇ ਮੰਨ ਲਓ ਵੀ ਪੂੰਜੀ ਓਨੀ ਨਹੀਂ ਹੁੰਦੀਗੀ, ਬਾਅਦ ਚ ਕਿਸ਼ਤਾਂ ਵੱਧ ਜਾਂਦੀਆਂ ਵਾ। ਕੋਈ ਐ ਨਹੀਂ ਮਿੱਤਰੋ ਵਿਆਜ ਲੱਗਣਾ ਵਾ, ਵਿਆਜ ਵੀ ਕੋਈ ਨਹੀਂ ਲਾਉਂਦੇ ਬਾਈ ਹੁਣੀ, ਇਹ ਨਹੀਂ ਵੀ ਵਿਆਜ ਲੱਗਦਾ ਵਾ। ਤੇ ਤੁਸੀਂ ਚੇਤੇ ਰੱਖਣਾ ਵਾ, ਪਿੰਡ ਦੌਧਰਾ, ਮੋਗਾ ਜ਼ਿਲ੍ਹਾ ਵਾ, ਡਾਂਗੀਆਂ ਵਾਲੇ ਰਾਹ ਤੇ ਆ, ਤੇ ਸ਼ਹਿਰ ਬਣਾਤਾ ਬਾਈ ਹੁਣਾਂ ਨੇ, ਐ ਨੀਗਾ। ਦੇਖੋ ਜੀ, ਦੀਵਾਲੀ ਆਫਰਾਂ ਦਾ ਬਥੇਰੀਆਂ ਲੱਗਦੀਆਂ ਦੇਖੀਆਂ ਹੋਣੀਆਂ, ਇਹ ਦੀਵਾਲੀ ਤੋਂ ਵੀ ਬਿਨਾਂ ਆਫਰ ਲਾਤੀ ਆ ਬਾਈ ਹੁਣਾਂ ਨੇ। ਇਹ ਚਾਰ ਦਿਨ ਲੱਗਣਾ ਵਾ, ਮੰਨ ਲਓ ਇਹ ਮੇਲੇ ਵਰਗਾ ਮੇਲਾ ਹੀ ਹੋ ਜਾਂਦਾ ਵਾ ਜਿਹਨੇ ਚੀਜ਼ ਲੈਣੀ ਆ। ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ।